ਮੈਨੂੰ ਕਹਾਂਗਾ ਕਿ ਇਹ ਇੱਕ ਚਲਦਾ ਗੁਰਦਾ ਵੱਡਾ ਹਸਪਤਾਲ ਜਿਹੜਾ ਲਾਈਫ ਸੇਵਿੰਗ ਕਰ ਸਕਦਾ ਕੇਜ ਲਾਇਵ ਆ ਗਿਆ ਲੋਡਨ ਸਾਹ ਜਿਹਨੀ ਲਾਇਵ ਦੀ ਲੋੜ ਹੈ ਡਾਕਟਰ ਨੇ ਜੋ ਸਾਨੂੰ ਸੁਝਾ ਦਿੱਤੇ ਹੈ ਉਸ ਦਾ ਨਾਲ ਜਿਹੜੀ ਲਾਇਵ ਹੈਗੀ ਹੈ ਤੇ ਇਹਦੇ ਨਾਲ ਕਾਰਡੀਓ ਮੋਨੀਟਰ ਲੱਗੇ ਹੈਗੇ ਤੇ ECG ਮਸ਼ੀਨ ਸੇ ਕਿਉਂਕਿ ਇਸ ਸਮੇਂ ਸਮੇ ਤੇ ਜੋ ਹਾਲਾਤ ਬਣਦੇ ਆ ਜਿਹੜੇ ਕਿ ਬਹੁਤ ਹੀ ਚਰਿਆਰਥਿਕ ਪੱਖੋਂ ਕਮਜ਼ੋਰ ਨਾਗਰਿਕ ਹੈ ਉਹਨਾਂ ਨੂੰ ਧਿਆਨ ਚ ਰੱਖ ਕੇ ਤੇ ਖਾਸ ਕਰਕੇ ਜਿਹੜੇ ਹੁਣ ਹੜ੍ਹ ਪੀੜਤ ਭੈਣ ਭਰਾ ਸਾਡੇ ਮਾਰ ਚੱਲ ਰਹੇ ਹਨ ਇਸ ਚੀਜ਼ ਦੀ ਇਹਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਹਨ ਜਿੱਥੇ ਰੈਸਕਿਊ ਵਾਲੀ ਸੀ ਪਹਿਲੀ ਤੇ ਦੂਜੀ ਉਸ ਤੋਂ ਬਾਅਦ ਉਹਨਾਂ ਨੂੰ ਖਾਣਾ ਪੀਣਾ ਪਹਚਾਉਣਾ ਤੇ ਹੁਣ ਇਸ ਵੇਲੇ ਜੋ ਉੱਥੇ ਪਸ਼ੂਆਂ ਦੇ ਮਰਨ ਕਰਕੇ ਫਸਲਾਂ ਦੇ ਸੜਨ ਕਰਕੇ ਜਾਂ ਉਹਨਾਂ ਦੇ ਜੋ ਅੰਦਰ ਸਿਲਟ ਭਰੀ ਬਹੁਤ ਸਾਰੀ ਸਮੈਲ ਤੇ ਬੜੇ ਤਰ੍ਹਾਂ ਦੇ ਰਿਪੋਰਟਾਂ ਆ ਰਹੀਆਂ ਕਿ ਉੱਤੇ ਜਿਹੜੇ ਕੁਛ ਇਦਾਂ ਦੇ ਇਹ ਇਨਸੈਕਟ ਸੈਗੈਂਟ ਕੇ ਖਾਸ ਕਰਕੇ ਜਿਹੜਾ ਸਨੇਕ ਦੇ ਕੱਟਣ ਨਾਲ ਸੱਪ ਦੇ ਕੱਟਣ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ ਤੇ ਡਾਕਟਰ ਸਾਹਿਬ ਦੀ ਸਲਾਹ ਨਾਲ ਅਸੀਂ ਪਹਿਲਾਂ ਵੀ ਬੜੇ ਲੰਮੇ ਸਮੇਂ ਤੋਂ ਗੱਲ ਕਰ ਰਹੇ ਸੀ ਵੀ ਇਸ ਤਰ੍ਹਾਂ ਦੀਆਂ ਜਿਹੜੇ ਏਰੀਆ ਦੇ ਵਿੱਚ ਨੋਡ ਨੋਡ ਵਨ ਇਸ ਤਰ੍ਹਾਂ ਸਾਡੇ ਪਰਿਵਾਰ ਦੇ ਮੈਂਬਰ ਹੈਗੇ ਮੋਂ ਤੱਕ ਪਹੁੰਚ ਕਰੀ ਜਾਵੇ ਤੇ ਪਹੁੰਚ ਦੇ ਵਿੱਚ ਸਾਨੂੰ ਕਿਦਾਂ ਦੀ ਫੈਸਿਲਿਟੀ ਦੀ ਲੋੜ ਹੈ ਤਾਂ ਕਿ ਉਹਨਾਂ ਲਈ ਉਹ ਹੈਲਪਫੁਲ ਹੋ ਸਕੇ ਸਾਡੇ ਕੋਲ ਲੈਬ ਵੀ ਚਾਹੀਦੀ ਹੈ ਉਥੇ ਸਾਨੂੰ ਅਕਾਰਡਿਕ ਮੀਟਰ ਜੇ ਇਦਾ ਸਟਰਿੰਜ ਪੰਪ ਚਾਹੀਦੀ ਇਹਦੀਆਂ ਚੀਜ਼ਾਂ ਚਾਹੀਦੀਆਂ ਵੀ ਇਹ ਤਾਂ ਹੁਣ ਡਾਕਟਰ ਸਾਹਿਬ ਡਿਟੇਲਸ ਦੱਸ ਸਕਦੇ ਆਂ ਵੀ ਆਪਾਂ ਨੂੰ 21 ਘੰਟੇ ਤੱਕ ਇਹ ਹੈਲਪਫੁਲ ਹੋਏਗੀ ਨਾਲ ਵੀ ਐਮਬੂਲੈਂਸ ਵੀ ਹੋਏਗੀ ਤੇ ਪੈਰਾਮੈਡੀਕਲ ਸਟਾਫ ਹੋਏਗਾ ਡਾਕਟਰ ਹੋਏਗਾ ਤੇ ਇਹ ਸਾਰੇ ਸਾਡੀ ਜਿਹੜੀ ਟੀਮ ਹੈਗੀ ਹੈ ਜਿਵੇਂ ਜਿਵੇਂ ਗਾਈਡ ਕਰਨਗੇ ਤੇ ਉਸ ਤਰੀਕੇ ਨਾਲ ਅਸੀਂ ਆਪਣੇ ਭੈਣ ਭਰਾਵਾਂ ਦੀਆਂ ਸਮੱਸਿਆਵਾਂ ਤੇ ਵੈਟਰਨਰੀ ਡਾਕਟਰ ਜਿਹੜੇ ਆ ਉਹਨਾਂ ਦੀ ਅਲੱਗ ਟੀਮ ਹੋਏਗੀ ਤੇ ਉਹਦੇ ਨਾਲ ਉਹਨਾਂ ਨੇ ਅਲੱਗ ਮੈਡੀਸਨ ਉਹਨਾਂ ਗਿਆ ਤੇ ਉਹ ਤਾਂ ਡਾਕਟਰ ਸਾਹਿਬ ਡਿਟੇਲਸ ਦੱਸ ਸਕਦੇ ਨੇ ਦੇ ਚ ਲੈਬੋਰਟਰੀ ਜਿਹੜੀ ਹੈਗੀ ਆ ਫੁੱਲ ਫਲੈਜਡ ਲੈਬੋਰਟਰੀ ਹੈ ਜਿਹਦੇ ਚ ਜਿਹੜੀ ਆਮ ਲੈਬੋਰਟਰੀ ਹੁੰਦੀ ਹੈ ਜਿਹਦੇ ਚ ਅਸੀਂ ਚਾਹ ਉਹਦਾ ਬਲੱਡ ਟੈਸਟ ਕਰਨਾ ਹੋਵੇ ਤੇ ਕਿਸੇ ਵੀ ਬਿਮਾਰੀ ਵਾਸਤੇ ਕਰਨਾ ਹੋਵੇ। ਐ ਉਹਦੇ ਲਿਵਰ ਦੀ ਬਿਮਾਰੀ ਹੋਵੇ, ਚਾਹ ਉਹਦੀ ਕਿਡਨੀ ਦੀ ਬਿਮਾਰੀ ਹੋਵੇ। ਆ ਜੇ ਜਿਸ ਤਰ੍ਹਾਂ ਹਾਈ ਡੀਟ ਦੇ ਵਿੱਚ ਤੁਹਾਡੇ ਡੇਂਗੂ ਦੀ ਗੱਲ ਹੁੰਦੀ ਆ ਉਹਦੇ ਸੈੱਲ ਕਾਊਂਟਰ ਹੈਗੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਲੈਬ ਦੇ ਵਿੱਚ ਨੇ। ਦੂਸਰਾ ਉਹਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰਤ ਪੈਂਦੀ ਹੁੰਦੀ ਹੈ ਕਿ ਜਦੋਂ ਕੋਈ ਟ੍ਰੋਮਾ ਇੰਜਰੀ ਹੁੰਦੀ ਆ ਤਾਂ ਉਹਨੂੰ ਆਕਸੀਜਨ ਦੀ ਕਾਫੀ ਜ਼ਿਆਦਾ ਚਾਹੀਦੀ ਹੁੰਦੀ ਹੈ। ਇਹਦੇ ਵਿੱਚ ਤਿੰਨ ਸੈੱਟ ਜਿਹੜੇ ਹੈਗੇ ਨੇ ਉਹ ਆਕਸੀਜਨ ਦੇ ਵਿੱਚ ਲੱਗੇ ਮਤਲਬ ਤਿੰਨ ਬੈੱਡ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਉਸ ਟਾਈਮ ਦੇ ਉੱਤੇ ਆਕਸੀਜਨ ਲੱਗ ਸਕਦੀ ਹੈ ਫਿਰ ਹੈਗਾ ਕਿ ਇਹਦੇ ਵਿੱਚ ਨਾ ਇੰਡੋਰ ਦੀ ਤਰ੍ਹਾਂ ਦੇ ਉੱਤੇ ਦੋ ਬੈੱਡ ਹੀ ਹੋਏ ਆ ਬਲਕਿ ਤੀਸਰਾ ਬੈੱਡ ਵੀ ਹੈਗਾ ਜਿਹੜਾ ਡਾਕਟਰ ਦੇ ਨਾਲ ਸਟੈਚੂਲ ਅਟੈਸਟ ਹੁੰਦਾ ਸੋ ਤਿੰਨ ਜਿਹੜੇ ਹੈਗੇ ਨੇ ਪੇਸ਼ੈਂਟ ਇੱਕਦਮ ਐਮਰਜੈਂਸੀ ਵਾਲੇ ਜਿਹੜੇ ਹੈਗੇ ਨੇ ਉਹ ਸਾਹਮਣੇ ਜਾ ਸਕਦੇ ਆ ਕਿਉਂਕਿ ਜਿਹੜਾ ਆਪਾਂ 골ਡਨ ਆਰਸ ਦੀ ਗੱਲ ਕਰਦੇ ਆ ਉਹਦੇ ਸਭ ਤੋਂ ਇੰਪੋਰਟੈਂਟ ਪਾਰਟ ਹੁੰਦਾ ਹੈ ਕਿ ਤੁਹਾਡੀ ਬਿਮਾਰੀ ਡਾਇਗਨੋਸ ਹੋ ਜੇ ਤੇ ਉਹਨੂੰ ਆਕਸੀਜਨ ਦਿੱ ਬਲੱਡ ਦੀ ਵੀ ਬੰਦੀ ਆ ਲਿਖੇ ਬਲੱਡ ਇੱਕ ਡਿਫਰੈਂਟ ਟਿਸ਼ੂ ਆ ਜਾਂਦਾ ਵਿੱਚ ਲਿਖਣ ਉਹ ਸੋ ਉਹ ਹਸ ਪਾਰਟ ਆ ਉਹਦੇ ਨਾਲੋਂ ਇਹ ਜਿਹੜੀ ਬਸ ਹੈਗੀ ਐ ਇਹ ਜ਼ਿਆਦਾ ਕਿਊਬਟ ਐ